ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕੇਂਦਰ ਸਰਕਾਰ ਵੱਲੋਂ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਡੀਏ ਦੀ ਇੱਕ ਹੋਰ ਕਿਸ਼ਤ ਰਿਲੀਜ਼ ਕੀਤੇ ਜਾਣ ਤੋਂ ਬਾਅਦ ਪੰਜਾਬ ਸਰਕਾਰ ਉੱਤੇ ਡੀਏ ਦੀ ਇੱਕ ਹੋਰ ਕਿਸ਼ਤ ਜਾਰੀ ਕੀਤੇ ਜਾਣ ਸੰਬੰਧੀ ਪੈਣ ਵਾਲੇ ਦਬਾਅ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪ੍ਰਤੀ ਤਾਂ ਇੰਜ ਚੁੱਪ ਧਾਰ ਰੱਖੀ ਹੈ ਜਿਵੇਂ ਕਿ ਉਹ ਸਰਕਾਰੀ ਤੰਤਰ ਦਾ ਕੋਈ ਹਿੱਸਾ ਹੀ ਨਾ ਹੋਣ, ਜਾਂ ਫਿਰ ਕਹਿ ਲਓ ਕਿ ਸਰਕਾਰ ਨੇ ਜਿਵੇਂ ਇਹ ਪਰਸੈਪਸ਼ਨ ਹੀ ਬਣਾ ਰੱਖੀ ਹੈ ਕਿ ਮੁਲਾਜ਼ਮ ਤੇ ਪੈਨਸ਼ਨਰਸ ਇੱਕ ਰੱਜੀ ਪੁੱਜੀ ਜਮਾਤ ਹੈ ਤੇ ਇਹਨਾਂ ਦੁਆਰਾ ਕੀਤੀਆਂ ਜਾ ਰਹੀਆਂ ਮੰਗਾਂ ਬਿਲਕੁਲ ਹੀ ਗੈਰ ਜ਼ਰੂਰੀ ਤੇ ਗੈਰ ਵਾਜਬ ਹਨ ਤੇ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਜਿਵੇਂ ਕੋਈ ਜ਼ਰੂਰਤ ਹੀ ਨਾ ਹੋਵੇ। ਇਸੇ ਲਈ ਤਾਂ ਪੰਜਾਹ ਸਫ਼ਿਆਂ ਦੇ ਲੰਬੇ ਚੌੜੇ ਬਜਟ ਪੇਸ਼ ਕੀਤੇ ਜਾਣ ਵੇਲੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੀਆਂ ਮੰਗਾਂ ਪ੍ਰਤੀ ਜਾਂ ਫਿਰ ਪੈਂਡਿੰਗ ਮੰਗਾਂ ਪੂਰੀਆਂ ਕਰਨ ਲਈ ਬਜਟ ਵਿੱਚ ਕੋਈ ਵੀ ਖਾਸ ਐਲੋਕੇਸ਼ਨ ਨਾ ਕਰਕੇ ਸਿਰਫ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਸਾਡੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪੈਂਡਿੰਗ ਬਕਾਏ ਦੇਣ ਲਈ ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੁਪਏ ਖਰਚ ਕਰੇਗੀ। ਨਾਲ ਹੀ ਇਹ ਵੀ ਦੱਸਣ ਦਾ ਯਤਨ ਕੀਤਾ ਕਿ ਪਿਛਲੀਆਂ ਸਰਕਾਰਾਂ ਨੇ ਬਕਾਏ ਦੇਣ ਲਈ ਕੁਝ ਨਹੀਂ ਕੀਤਾ ਤੇ ਸਾਡੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਬਕਾਏ ਦੇਣ ਲਈ ਕਿੰਨੀ ਸਿੰਸੀਅਰ ਹੈ ਤੇ ਉਹਨਾਂ ਦਾ ਖਾਸ ਧਿਆਨ ਰੱਖ ਰਹੀ ਹੈ। ਪਰੰਤੂ ਇਸ ਗੱਲ ਤੋਂ ਸਾਰੇ ਹੀ ਮੁਲਾਜ਼ਮ ਤੇ ਪੈਨਸ਼ਨਰਸ ਭਲੀ ਭਾਂਤ ਵਾਕਫ ਹਨ ਕਿ ਸਰਕਾਰ ਨੇ ਕਿਸ ਢੰਗ ਨਾਲ ਛੱਤੀ ਤੋਂ ਬਿਆਲੀ ਕਿਸ਼ਤਾਂ ਵਿੱਚ ਬਕਾਏ ਜਾਰੀ ਕਰਨ ਦਾ ਸ਼ਡਿਊਲ ਜਾਰੀ ਕਰਕੇ ਬਕਾਏ ਦਾ ਸਾਰਾ ਚਾਰਮ ਹੀ ਖਤਮ ਕਰ ਦਿੱਤਾ ਹੈ। ਇਸ ਲਈ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਕਿੰਨੇ ਹੀ ਧਰਨੇ, ਮੁਜ਼ਾਹਰੇ ਤੇ ਰੈਲੀਆਂ ਕਰਕੇ ਆਵਾਜ਼ ਉਠਾ ਚੁੱਕਿਆ ਹੈ, ਪਰ ਪੰਜਾਬ ਸਰਕਾਰ ਨੇ ਸੁਣਵਾਈ ਕੋਈ ਨਹੀਂ ਕੀਤੀ ਤੇ ਮੰਗਾਂ ਨੂੰ ਹੈਰਾਨੀਜਨਕ ਢੰਗ ਦੇ ਨਾਲ ਨਜ਼ਰ ਨਜ਼ਰਅੰਦਾਜ਼ ਕਰ ਰੱਖਿਆ ਹੈ। ਹੁਣ ਖਬਰ ਆਈ ਹੈ ਕਿ ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦੋ ਪਰਸੈਂਟ ਡੀਏ ਦੀ ਇੱਕ ਹੋਰ ਕਿਸ਼ਤ ਜਨਵਰੀ ਵੀਹ ਸੌ ਪੱਚੀ ਤੋਂ ਜਾਰੀ ਕਰ ਦਿੱਤੀ ਹੈ। ਇਸ ਦੀ ਅਦਾਇਗੀ ਅਪ੍ਰੈਲ ਮਹੀਨੇ ਦੀ ਤਨਖਾਹ ਤੇ ਪੈਨਸ਼ਨ ਨਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜਨਵਰੀ, ਫਰਵਰੀ, ਮਾਰਚ ਵੀਹ ਸੌ ਪੱਚੀ ਦਾ ਤਿੰਨ ਮਹੀਨਿਆਂ ਦਾ ਬਕਾਇਆ ਵੀ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦਿੱਤਾ ਜਾਵੇਗਾ। ਇਸ ਨਾਲ ਕੇਂਦਰ ਸਰਕਾਰ ਦੁਆਰਾ ਦਿੱਤਾ ਜਾਣ ਵਾਲਾ ਡੀਏ ਜਿੱਥੇ ਪਚਵੰਜਾ ਪਰਸੈਂਟ ਹੋ ਜਾਵੇਗਾ, ਉੱਥੇ ਕੇਂਦਰ ਤੇ ਪੰਜਾਬ ਸਰਕਾਰ ਦੁਆਰਾ ਜਾਰੀ ਡੀਏ ਦਾ ਪਾੜਾ ਵੀ ਹੋਰ ਵੱਧ ਕੇ ਤੇਰਾਂ ਪਰਸੈਂਟ ਹੋ ਜਾਵੇਗਾ। ਪਹਿਲਾਂ ਕੇਂਦਰ ਤਰਵੰਜਾ ਪਰਸੈਂਟ ਡੀਏ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਅਦਾ ਕਰ ਰਿਹਾ ਸੀ, ਪਰ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਿਰਫ ਬਿਆਲੀ ਪਰਸੈਂਟ ਡੀਏ ਲੈ ਰਹੇ ਸਨ, ਯਾਨੀ ਕਿ ਫਰਕ ਪਹਿਲਾਂ ਗਿਆਰਾਂ ਪਰਸੈਂਟ ਡੀਏ ਦਾ ਚੱਲ ਰਿਹਾ ਸੀ ਤੇ ਹੁਣ ਵੱਧ ਕੇ ਇਹ ਤੇਰਾਂ ਪਰਸੈਂਟ ਹੋ ਗਿਆ ਹੈ। ਕੁਦਰਤੀ ਤੌਰ ਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਇਹ ਕਿਉਰਿਓਸਿਟੀ ਜਾਗੇਗੀ ਕਿ ਪੰਜਾਬ ਸਰਕਾਰ ਉਹਨਾਂ ਨੂੰ ਡੀਏ ਦੀ ਕੋਈ ਹੋਰ ਕਿਸ਼ਤ ਕਦੋਂ ਜਾਰੀ ਕਰੇਗੀ। ਜੇਕਰ ਪਹਿਲਾਂ ਡੀਏ ਦੀਆਂ ਪੈਂਡਿੰਗ ਕਿਸ਼ਤਾਂ ਦੀ ਗੱਲ ਕਰੀਏ ਤਾਂ ਜੁਲਾਈ ਵੀਹ ਸੌ ਤੇਈ ਤੋਂ ਚਾਰ ਪਰਸੈਂਟ, ਫਿਰ ਜਨਵਰੀ ਵੀਹ ਸੌ ਚੌਵੀ ਤੋਂ ਚਾਰ ਪਰਸੈਂਟ ਤੇ ਜੁਲਾਈ ਵੀਹ ਸੌ ਚੌਵੀ ਨੂੰ ਤਿੰਨ ਪਰਸੈਂਟ ਡੀਏ, ਯਾਨੀ ਕੁੱਲ ਗਿਆਰਾਂ ਪਰਸੈਂਟ ਡੀਏ ਡਿਊ ਸੀ, ਜੋ ਹੁਣ ਇੱਕ ਇੱਕ ਪੱਚੀ ਤੋਂ ਤੇਰਾਂ ਪਰਸੈਂਟ ਡਿਊ ਹੋ ਗਿਆ ਹੈ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਰੋਹ ਹੈ ਕਿ ਗੁਆਂਢੀ ਸੂਬੇ ਹਰਿਆਣਾ ਵਿੱਚ ਤੇ ਪੰਜਾਬ ਹਰਿਆਣਾ ਦੀ ਸਾਂਝੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਡੀਏ ਪਹਿਲਾਂ ਤਰਵੰਜਾ ਪਰਸੈਂਟ ਸੀ, ਜੋ ਹੁਣ ਪਚਵੰਜਾ ਪਰਸੈਂਟ ਹੋ ਜਾਵੇਗਾ, ਪਰ ਪੰਜਾਬ ਹੁਣ ਤੇਰਾਂ ਪਰਸੈਂਟ ਡੀਏ ਨਾਲ ਪਿੱਛੇ ਚੱਲੇਗਾ। ਇੱਕ ਹੋਰ ਹੈਰਾਨੀਜਨਕ ਤੱਥ ਇਹ ਵੀ ਹੈ ਕਿ ਪੰਜਾਬ ਦੇ ਆਈ ਏ ਐਸ ਤੇ ਆਈ ਪੀ ਐਸ ਅਫਸਰਾਂ ਨੂੰ ਇਹ ਡੀਏ ਪਚਵੰਜਾ ਪਰਸੈਂਟ ਦੀ ਦਰ ਨਾਲ ਜਨਵਰੀ ਵੀਹ ਸੌ ਪੱਚੀ ਤੋਂ ਲਾਗੂ ਹੋ ਜਾਵੇਗਾ, ਜਦੋਂ ਕਿ ਪੰਜਾਬ ਦੇ ਬਾਕੀ ਮੁਲਾਜ਼ਮ ਤੇ ਪੈਨਸ਼ਨਰ ਫਿਲਹਾਲ ਬਿਆਲੀ ਪਰਸੈਂਟ ਡੀਏ ਤੇ ਸਬਰ ਕਰਨ ਲਈ ਹੀ ਮਜਬੂਰ ਹੋਣਗੇ। ਹੁਣ ਇੱਕ ਗੱਲ ਤਾਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਤੇ ਵੀ ਹੁਣ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਦਬਾਅ ਡੀਏ ਦੀ ਇੱਕ ਹੋਰ ਕਿਸ਼ਤ ਜਾਰੀ ਕਰਨ ਲਈ ਵਧੇਗਾ ਤੇ ਮਿਤੀ ਪੰਦਰਾਂ ਚਾਰ ਵੀਹ ਸੌ ਪੱਚੀ ਦੀ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੋਵੇਗੀ। ਉਸ ਵਿੱਚ ਤੇਰਾਂ ਪਰਸੈਂਟ ਡੀਏ ਦਾ ਮੁੱਦਾ ਵੀ ਜ਼ਰੂਰ ਉਠਾਇਆ ਜਾਵੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਸਰਕਾਰ ਕਦੋਂ ਡੀਏ ਦੀਆਂ ਪੈਂਡਿੰਗ ਕਿਸ਼ਤਾਂ ਬਾਰੇ ਫੈਸਲਾ ਲੈ ਕੇ ਤੇ ਉਹਨਾਂ ਦੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਇੱਕ ਹੱਕੀ ਮੰਗ ਨੂੰ ਪੂਰਾ ਕਰਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।